ਕੀ ਕਰ ਰਹੇ ਹੋ ਚਾਚਾ ਜੀ?
ਅੱਜ ਆਪਾਂ ਜੱਸੂ ਜਿਹੜਾ ਜਸਪ੍ਰੀਤ ਇਹ ਕੰਮ ਕਰਦੇ ਆ, ਜਿਵੇਂ ਤੁਹਾਨੂੰ ਪਤਾ ਹੀ ਹੈ ਬੀਜਾਂ ਦਾ ਬੀਜ ਬਣਾਉਂਦੇ ਆ ਜਿਹੜੇ ਆਪਾਂ ਫਾਰਮ ਤੇ, ਉਹਨਾਂ ਦੇ ਵਿੱਚ ਜਿਹੜੀ ਸਬਜ਼ੀਆਂ ਦੇ ਵਿੱਚ ਸਭ ਤੋਂ ਲੰਬਾ ਟਾਈਮ ਖਾਧੀ ਜਾਣ ਵਾਲੀ ਸਬਜ਼ੀ ਹੈ ਉਹ ਬੈਂਗਣੀ ਹੈ, ਜਾਮਣੀ ਬੈਂਗਣੀ, ਲੰਬੀ ਬੈਂਗਣੀ। ਤੇ ਇਹ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਹਿੰਮਤ ਵੈਰਾਈਟੀ ਹੈ ਜਿਹੜਾ ਦਾ ਆਪਾਂ ਬੀਜ ਤਿਆਰ ਕੀਤਾ। ਇਹ ਬੈ ਮੰਨ ਲਓ ਬੈਂਗਣੀ ਹੁਣ ਪੱਕ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਆਪਾਂ ਕੁਛ ਬੀਜ ਇਹਦਾ ਕੱਢ ਚੁੱਕੇ ਹਾਂ। ਤੇ ਅੱਜ ਆਪਾਂ ਜਿਹੜੀ ਹਿੰਮਤ ਕਿਸਮ ਹੈ ਉਹਦਾ ਬੀਜ ਬਣਾ ਰਹੇ ਹਾਂ। ਤੇ ਮੈਂ ਸੋਚਿਆ ਚਲੋ ਜਿਵੇਂ ਤੁਸੀਂ ਆ ਗਏ ਆਪਣੇ ਨਾਲ ਹੁਣ ਕੰਮ ਕਰਦੇ ਕਰਦੇ ਸਮੇਂ, ਤਾਂ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਦਰਸ਼ਕ ਵੀਰਾਂ ਨਾਲ ਇਹ ਗੱਲ ਸਾਂਝੀ ਕਰੀਏ ਵੀ ਬੈਂਗਣੀ ਦਾ ਬੀਜ ਹੈ ਜਿਹੜਾ ਉਹ ਬੈਂਗਣ ਪੱਕਣ ਤੋਂ ਬਾਅਦ ਕਿਵੇਂ ਕੱਢਿਆ ਜਾਂਦਾ। ਆਪਾਂ ਉਹਦੇ ਬਾਰੇ ਅੱਜ ਦਰਸ਼ਕ ਵੀਰਾਂ ਨੂੰ ਦਿਖਾਉਂਦੇ ਹਾਂ। ਇਹਦੀ ਡੰਡੀ ਆ ਜਿਹੜੀ ਬਿਲਕੁਲ ਸੁੱਕ ਜਾਂਦੀ ਆ ਉਦੋਂ, ਤੇ ਇਹਨੂੰ ਆਪਾਂ ਵਿਚਾਲੋਂ ਕੱਟ ਲੈਣਾ ਐਵੇਂ ਬੈਂਗਣੀ ਨੂੰ ਵਿਚਾਲੋਂ ਕੱਟ ਕੇ ਫਿਰ ਇਹਦੇ ਵਿੱਚੋਂ ਆਪਾਂ ਬੀਜ ਕੱਢਣਾ ਇਸ ਤਰੀਕੇ ਨਾਲ। ਇਹ ਜਿਹੜੀ ਚਾਕੂ ਆ ਆਪਣਾ ਇਹ ਐਵੇਂ ਚੱਲੂਗਾ ਇਹ 'ਚ, ਤੇ ਇਸ ਤਰੀਕੇ ਨਾਲ ਫਿਰ ਆਪਾਂ ਇਹਦਾ ਬੀਜ ਕੱਢ ਕੇ ਇਹਨੂੰ ਆਪਾਂ ਇਸ ਤਰ੍ਹਾਂ ਕੱਢ ਲਾਂਗੇ। ਇਹ ਬੀਜ ਕੱਢਣ ਤੋਂ ਬਾਅਦ ਆਪਾਂ ਇਹਨੂੰ, ਕਿਉਂਕਿ ਇਹ ਬੀਜ ਬਹੁਤ ਬਰੀਕ ਹੈ, ਬੀਜ ਐਵੇਂ ਕੱਢ ਲਿਆ। ਕੱਢਣ ਤੋਂ ਬਾਅਦ ਆਪਾਂ ਕੀ ਕਰਾਂਗੇ, ਜਿਵੇਂ ਆਪਾਂ ਇੱਕ ਆਟਾ ਛਾਨਣੀ ਰੱਖੀ ਵੀ ਹੈ ਕੋਲੇ ਉਰੇ, ਆਹ ਦਿਖਦੀ ਹੋਊਗੀ, ਇਹਦੇ ਵਿੱਚ ਪਾ ਲਾਂਗੇ। ਇਸ ਤਰ੍ਹਾਂ ਪਾ ਕੇ ਫਿਰ ਇਹਨੂੰ ਆਪਾਂ ਖੁੱਲ੍ਹੇ ਪਾਣੀ 'ਚ, ਜਿੱਥੇ ਆਪਣੇ ਕੋਲੇ ਪਾਣੀ ਦੀ ਮਾਤਰਾ ਜ਼ਿਆਦਾ ਹੋਵੇ, ਜਿਵੇਂ ਬੱਠਲ 'ਚ ਪਾਣੀ ਪਾ ਲਿਆ, ਬੱਠਲ 'ਚ ਪਾਣੀ ਪਾ ਕੇ ਫਿਰ ਇਹਨੂੰ ਆਪਾਂ ਡੁਬੋ ਦਾਂਗੇ ਵਿੱਚ। ਜਦੋਂ ਪਾਣੀ 'ਚ ਡੁਬੋਵਾਂਗੇ, ਪਾਣੀ 'ਚ ਡੁਬੋਣ ਤੋਂ ਬਾਅਦ ਇਹ ਜਿਹੜੇ ਬੀਜ ਨੇ ਇਹਦੇ ਨਾਲੋਂ ਵੱਖ ਹੋ ਜਾਣਗੇ। ਫਿਰ ਸਾਰਾ ਇਹ ਜੋ ਜਿਹੜਾ ਕੂੜਾ ਹੈਗਾ, ਮੰਨ ਲਓ ਜੋ ਬੀਜ ਜਰਮੀਨੇਟ ਹੋਣ ਵਾਲਾ ਨਹੀਂ ਹੈਗਾ, ਹਲਕੇ ਬੀਜ ਨੇ, ਉਹ ਸਾਰੇ ਬਾਹਰ ਨਿਕਲ ਜਾਣਗੇ। ਬਾਹਰ ਨਿਕਲਣ ਤੋਂ ਬਾਅਦ ਜਿਹੜਾ ਏ ਗ੍ਰੇਡ ਬੀਜ ਹੈ ਉਹਨੂੰ ਫਿਰ ਆਪਾਂ ਡਰਾਈ ਕਰਕੇ ਧੁੱਪ ਦੇ ਵਿੱਚ ਇੱਕ ਦੋ ਦਿਨ ਸੁਕਾ ਕੇ ਫਿਰ ਇਹਨੂੰ ਆਪਾਂ ਆਪਣੇ ਜਿਹੜਾ ਡੱਬਾ ਹੈਗਾ ਉਹ 'ਚ ਪੈਕਿੰਗ ਕਰ ਦਾਂਗੇ। ਅਤੇ ਜਦੋਂ ਇਹਦਾ ਸਮਾਂ ਜੁਲਾਈ ਦੇ ਵਿੱਚ ਆਊਗਾ ਉਦੋਂ ਆਪਾਂ ਜਿਹੜੀ ਇਹਦੀ ਪਨੀਰੀ ਹੈ ਉਹ ਖੇਤ ਦੇ ਵਿੱਚ ਪਾ ਕੇ ਜੁਲਾਈ ਅਗਸਤ ਦੇ ਵਿੱਚ ਆਪਾਂ ਇਹਦੀ ਪਨੀਰੀ ਪਾਵਾਂਗੇ। ਅਤੇ ਜਿਹੜੇ ਕਿਸਾਨ ਵੀਰ ਦੇਸੀ ਬੀਜਾਂ ਨੂੰ ਪਿਆਰ ਕਰਦੇ ਨੇ ਉਹਨਾਂ ਲਈ ਅਸੀਂ ਪੰਦਰਾਂ ਕੁ ਕਿਸਮਾਂ ਦਾ ਬੀਜ ਬੈਂਗਣਾਂ ਦਾ ਬਣਾ ਲਿਆ। ਅਤੇ ਆਉਣ ਵਾਲੇ ਸਾਲ 'ਚ ਜਿਹੜਾ ਦੋ ਹਜ਼ਾਰ ਪੱਚੀ ਦਾ ਜੁਲਾਈ ਅਗਸਤ ਸਤੰਬਰ ਮਹੀਨਾ ਚੱਲੂਗਾ, ਉਹਦੇ ਵਿੱਚ ਪੰਦਰਾਂ ਕਿਸਮਾਂ ਦੇ ਚਾਰ ਪੰਜ ਰੰਗਾਂ ਦੇ ਬੈਂਗਣ ਆਪਣੇ ਕੋਲੇ ਗੋਲ ਲੰਬੇ ਸਾਰੀਆਂ ਕਿਸਮਾਂ ਦੇ ਬੈਂਗਣ ਨੇ ਜਿਹੜੇ ਮਿਲਣਗੇ। ਉਹਨਾਂ 'ਚ ਪੁਰਾਣੀ ਤੋਂ ਪੁਰਾਣੀ ਵੈਰਾਈਟੀ, ਚਾਰ ਹਜ਼ਾਰ ਸਾਲ ਪੁਰਾਣੀ ਵੈਰਾਈਟੀ ਮੁੱਤੂ ਗੁੱਲਾ, ਉਹ ਵੀ ਮਿਲੂਗੀ। ਅਤੇ ਜਿਹੜੇ ਵੀਰ।